ਕਿਸਾਨ ਅੰਦੋਲਨ ਨਾਲ ਜੁੜੀ ਵੱਡੀ ਖਬਰ, ਕੇਂਦਰੀ ਮੰਤਰੀ ਅਰਜੁਨ ਮੁੰਡਾ ਦਾ ਵੱਡਾ ਬਿਆਨ ਆਇਆ ਹੈ। ਉਹਨਾਂ ਨੇ ਕੀ ਕਿਹਾ, ਸੁਣੋ। सरकार चौथे दौर के बाद पांचवें दौर में सभी मुद्दों जैसे एमएसपी की मांग, क्रॉप डाइवर्सिफिकेशन, पराली का विषय, एफआईआर पर बातचीत के लिए तैयार है। मैं दोबारा किसान नेताओं को चर्चा के लिए आमंत्रित करता हूं। हमें शांति बनाए रखना जरूरी है। ਵੱਡੀ ਖਬਰ ਤੁਹਾਨੂੰ ਦੱਸ ਦਈਏ ਜੀ, ਜੋ ਕੇਂਦਰੀ ਮੰਤਰੀ ਹੈਗੇ ਅਰਜੁਨ ਮੁੰਡਾ, ਉਹਨਾਂ ਦਾ ਬਿਆਨ ਆਇਆ ਜੀ ਸਾਹਮਣੇ। ਪਿਛਲੀ ਚਾਰ ਮੀਟਿੰਗਾਂ ਬੇਸਿੱਟਾ ਸਾਬਿਤ ਹੋਈਆਂ ਸੀਗੀਆਂ ਤੇ ਅੱਜ ਕਿਸਾਨ ਦਿੱਲੀ ਵੱਲ ਕੂਚ ਕਰਨ ਨੂੰ ਤਿਆਰ ਸੀਗੇ, ਪਰ ਕੇਂਦਰੀ ਮੰਤਰੀ ਮੁੰਡਾ ਦਾ ਬਿਆਨ ਆਇਆ। ਉਹਨਾਂ ਨੇ ਕਿਹਾ ਕਿ ਅਸੀਂ ਪੰਜਵੇਂ ਦੌਰ ਦੀ ਮੀਟਿੰਗ ਕਰਨਾ ਚਾਹੁੰਦੇ ਹਾਂ ਤੇ ਸਦੀ ਸਾਰੇ ਮੁੱਦਿਆਂ ਤੇ ਗੱਲ ਹੋਏਗੀ, ਜਿਵੇਂ ਐਮਐਸਪੀ ਦੀ ਮੰਗ ਹੈ, ਕ੍ਰੌਪ ਡਾਈਵਰਸਿਫਿਕੇਸ਼ਨ ਹੈ, ਪਰਾਲੀ ਦਾ ਵਿਸ਼ੇ ਹੈ, ਐਫ ਆਈ ਆਰ 'ਚ ਬਾਤਚੀਤ ਕਰਨ ਨੂੰ ਵੀ ਤਿਆਰ ਹੈਗੀ। ਇਹ ਵੱਡੀ ਖਬਰ ਹੈਗੀ ਹੈ ਜੀ। ਤੁਹਾਨੂੰ ਦੱਸ ਦਈਏ, ਕਿਸਾਨ ਅੰਦੋਲਨ ਚੱਲਦਾ ਪਿਆ ਹੈਗਾ ਜੀ। ਹੁਣ ਵੱਡੀ ਖਬਰ ਆਈ ਹੈ ਕਿ ਕਿ ਜੋ ਸਰਕਾਰ ਹੈਗੀ ਦੁਬਾਰਾ ਜੋ ਹੈ ਪੰਜਵੀਂ ਵਾਰ ਜੋ ਹੈ ਕਿਸਾਨਾਂ ਨਾਲ ਬੈਠ ਕੇ ਮਸਲੇ ਦਾ ਹੱਲ ਕਰਨਾ ਚਾਹੁੰਦੀ ਹੈਗੀ। ਤੁਹਾਨੂੰ ਦੱਸ ਦਈਏ, ਕਿਸਾਨ ਅੰਦੋਲਨ ਨਾਲ ਜੁੜੀ ਵੱਡੀ ਹੀ ਖਬਰ, ਕੇਂਦਰ ਨੇ ਕਿਸਾਨਾਂ ਨੂੰ ਪੰਜਵੇਂ ਗੇੜ ਦੀ ਮੀਟਿੰਗ ਲਈ ਦਿੱਤਾ ਸੱਦਾ। ਐਮਐਸਪੀ, ਪਰਾਲੀ ਸਣੇ ਵੱਖ-ਵੱਖ ਮੁੱਦਿਆਂ ਤੇ ਗੱਲਬਾਤ ਕਰਨ ਲਈ ਤਿਆਰ ਸਰਕਾਰ। ਕੇਂਦਰੀ ਖੇਤੀਬਾੜੀ ਮੰਤਰੀ ਅਰਜੁਨ ਮੁੰਡਾ ਦਾ ਵੱਡਾ ਬਿਆਨ ਆਇਆ ਜੀ। ਅਸੀਂ ਅੱਧਾ ਪੌਣਾ ਘੰਟਾ ਕਰਾਂਗੇ ਇੰਤਜ਼ਾਰ, ਕਹਿੰਦੇ ਕਿਸਾਨ ਆਗੂ। ਪਹਿਲਾਂ ਕਿਸਾਨਾਂ ਨਾਲ ਕੇਂਦਰ ਦੀ ਹੋ ਚੁੱਕੀ ਹੈ ਜੀ ਚਾਰ ਵਾਰੀ ਮੀਟਿੰਗ। ਵੱਡੀ ਖਬਰ ਹੈਗੀ ਹੈ ਜੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਚਾਰ ਮੀਟਿੰਗਾਂ ਜਿਹੜੀ ਹੈਗੀਆਂ ਬੇਸਿੱਟਾ ਸਾਬਿਤ ਹੋਈ ਸੀਗੀਆਂ ਕੇਂਦਰ ਤੇ ਕਿਸਾਨਾਂ ਦੇ ਵਿੱਚ। ਤੇ ਹੁਣ ਜਿਹੜਾ ਅਰਜੁਨ ਮੁੰਡੇ ਜੀ ਹੈਗੇ ਆ, ਕੇਂਦਰੀ ਖੇਤੀਬਾੜੀ ਮੰਤਰੀ, ਉਹਨਾਂ ਨੇ ਕਿਹਾ ਕਿ ਅਸੀਂ ਪੰਜਵੀਂ ਮੀਟਿੰਗ ਵਾਸਤੇ ਵੀ ਤਿਆਰ ਹੈਗੇ ਹਾਂ, ਜਿਸ ਦੇ ਵਿੱਚ ਐਮਐਸਪੀ ਦੀ ਗਰੰਟੀ ਹੈਗੀ ਹੈ, ਕ੍ਰੌਪ ਡਾਈਵਰਸਿਫਿਕੇਸ਼ਨ ਮੈਟਰ ਹੈਗਾ ਤੇ ਐਫ ਆਈ ਆਰ ਦੇ ਰਿਲੇਟਡ ਮੈਟਰ ਹੈਗਾ ਜੀ। ਵੱਡੀ ਖਬਰ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਜੀ। ਲੇਟੈਸਟ ਅਪਡੇਟ, ਕਿਸਾਨ ਅੰਦੋਲਨ ਨਾਲ ਜੁੜੀ ਵੱਡੀ ਖਬਰ। ਤੁਸੀਂ ਇਸ ਬਾਰੇ ਕੀ ਕਹੋਗੇ, ਜਰੂਰ ਕਮੈਂਟਾਂ 'ਚ ਦੱਸੋ। ਸਰਕਾਰ ਜੋ ਹੈਗੀ ਹੈ ਤਿਆਰ ਹੋ ਚੁੱਕੀ ਹੈ ਜੀ ਪੰਜਵੀਂ ਮੀਟਿੰਗ ਕਰਨ ਦੇ ਲਈ। ਵੱਡੀ ਖਬਰ ਹੈਗੀ ਜੀ, ਚਾਰ ਮੀਟਿੰਗਾਂ ਪਹਿਲੇ ਬੇਸਿੱਟਾ ਸਾਬਿਤ ਹੋਈਆਂ, ਪਰ ਹੁਣ ਪੰਜਵੀਂ ਮੀਟਿੰਗ ਕਰਨਾ ਚਾਹੁੰਦੀ ਹੈ ਸਰਕਾਰ। ਕੀ ਹੱਲ ਹੋਵੇਗਾ, ਦੇਖਾਂਗੇ ਅਸੀਂ। ਕਿਸਾਨ ਤਾਂ ਤਿਆਰ ਹੈਗੇ ਹੈ ਜੀ ਦਿੱਲੀ ਕੂਚ ਕਰਨ ਵਾਸਤੇ, ਪਰ ਜੋ ਸਰਕਾਰ ਹੈਗੀ, ਕੇਂਦਰ ਸਰਕਾਰ, ਉਹ ਜੋ ਹੈ ਪੰਜਵੀਂ ਵਾਰ ਮੀਟਿੰਗ ਕਰਨਾ ਚਾਹੁੰਦੀ ਹੈਗੀ। ਅਰਜੁਨ ਮੁੰਡਾ ਨੇ ਖੁਦ ਬਿਆਨ ਦਿੱਤਾ ਹੈ। ਤੁਸੀਂ ਇਸ ਬਾਰੇ ਕੀ ਕਹੋ, ਜਰੂਰ ਦੱਸੋ ਜੀ। ਜੈ ਜਵਾਨ ਜੈ ਕਿਸਾਨ। ਅੱਜ ਦੀ ਵੱਡੀ ਖਬਰ, ਕਿਸਾਨ ਤਿਆਰ ਸੀਗੇ ਜੀ ਦਿੱਲੀ ਕੂਚ ਕਰਨ ਵਾਸਤੇ, ਪਰ ਜੋ ਹੈ ਸਰਕਾਰ ਨੇ ਉਹਨਾਂ ਨੂੰ ਹੈ ਪੰਜਵੀਂ ਵਾਰ ਮੀਟਿੰਗ ਕਰਨ ਨੂੰ ਕਿਹਾ ਹੈ। ਉਹਨਾਂ ਨੇ ਕਿਹਾ ਕਿ ਅਸੀਂ ਹਰ ਮੈਟਰ ਤੇ ਗੱਲ ਕਰਨ ਨੂੰ ਦੁਬਾਰਾ ਤਿਆਰ ਹੈਗੇ ਹਾਂ। ਤੇ ਵੱਡੀ ਖਬਰ ਹੈਗੀ ਹੈ ਜੀ, ਪਹਿਲੇ ਵੀ ਹਾਈ ਕੋਰਟ ਦਾ ਇੱਕ ਬਿਆਨ ਆਇਆ ਸੀਗਾ ਕਿ ਟਰੈਕਟਰ ਟਰਾਲੀ ਲੈ ਕੇ ਤੁਸੀਂ ਨਹੀਂ ਜਾ ਸਕਦੇ ਦਿੱਲੀ, ਜਾਣਾ ਹੈ ਤਾਂ ਪੈਦਲ ਜਾਓ, ਬੱਸਾਂ 'ਤੇ ਜਾਓ, ਪਰ ਟਰੈਕਟਰ ਟਰਾਲੀ ਨਹੀਂ ਲੈ ਕੇ ਜਾ ਸਕਦੇ। ਹੁਣ ਜੋ ਹੈ ਕਿਸਾਨ ਅੜੇ ਹੋਏ ਆ ਕਿ ਅਸੀਂ ਦਿੱਲੀ ਜਾਣਾ ਹੀ ਹੈ, ਸਾਨੂੰ ਜਗ੍ਹਾ ਦਿਓ, ਅਸੀਂ ਜੋ ਹੈ ਪ੍ਰੋਪਰ ਆਪਣਾ ਜੋ ਹੈ ਵਿਰੋਧ ਜ਼ਾਹਿਰ ਕਰਾਂਗੇ ਸੋ ਸ਼ਾਂਤੀ ਦੇ ਨਾਲ। ਪਰ ਹੁਣ ਜੋ ਹੈ ਪੰਜਵੇਂ ਗੇੜ ਦੀ ਮੀਟਿੰਗ ਦਾ ਸੱਦਾ ਦਿੱਤਾ ਹੈ ਕੇਂਦਰੀ ਮੰਤਰੀ ਅਰਜੁਨ ਮੁੰਡਾ ਨੇ ਕਿਸਾਨਾਂ ਨੂੰ। ਤੁਸੀਂ ਇਸ ਬਾਰੇ ਕੀ ਕਹੋਗੇ, ਜਰੂਰ ਦੱਸੋ। ਕੀ ਹੱਲ ਹੋਏਗਾ? ਕੀ ਪੰਜਾਬ ਦੇ ਕਿਸਾਨ ਦੀ ਜਿੱਤ ਹੋਏਗੀ? ਜਿਵੇਂ ਪਹਿਲੇ ਤਿੰਨ ਕਾਨੂੰਨ ਵਾਪਸ ਲਏ ਸੀਗੇ, ਹੁਣ ਦੋ ਹਜ਼ਾਰ ਚੌਵੀ ਦਾ ਇਲੈਕਸ਼ਨ ਵੀ ਹੈਗਾ, ਕਿ ਉਸ ਤੋਂ ਪਹਿਲਾਂ ਅੱਜ ਜਿਹੜੀ ਗੱਲ ਚੱਲਦੀ ਪਈ ਹੈਗੀ ਕਿ ਮੀਟਿੰਗ ਹੋਏਗੀ, ਕਿ ਇਸ ਮੀਟਿੰਗ ਦੇ ਵਿੱਚ ਵੀ ਹੱਲ ਨਿਕਲੇਗਾ? ਤੁਹਾਡੀ ਕੀ ਰਾਏ ਹੈ, ਕਮੈਂਟਾਂ 'ਚ ਦੱਸੋ। ਵੱਡੀ ਖਬਰ ਜਾਂਦੇ ਜਾਂਦੇ ਤੁਹਾਨੂੰ ਦੱਸੀਏ ਜੀ, ਕਿਸਾਨ ਅੰਦੋਲਨ ਦੇ ਵਿੱਚ ਇੱਕ ਹੋਰ ਮੋੜ ਆਇਆ ਜੀ। ਕਿਸਾਨ ਜੋ ਹੈ ਉਹ ਅੜੇ ਹੋਏ ਹੈਗੇ ਕਿ ਸਾਡੀ ਮੰਗਾਂ ਪੂਰੀ ਹੋਣ, ਤੇ ਹੁਣ ਜਿਹੜੇ ਕੇਂਦਰੀ ਮੰਤਰੀ ਹੈਗੇ ਅਰਜੁਨ ਮੁੰਡਾ ਕੇਂਦਰ ਸਰਕਾਰ ਵੱਲੋਂ, ਉਹਨਾਂ ਨੇ ਕਿਹਾ ਕਿ ਅਸੀਂ ਪੰਜਵੀਂ ਗੇੜ ਦੀ ਮੀਟਿੰਗ ਵਾਸਤੇ ਤਿਆਰ ਹੈਗੇ ਹਾਂ। ਬਾਕੀ ਦੇਖਦੇ ਹਾਂ ਕੀ ਮੀਟਿੰਗ ਹੋਏਗੀ, ਕੀ ਸਿੱਟਾ ਹੋਏਗਾ। ਬਾਕੀ ਤੁਹਾਨੂੰ ਦੱਸਾਂਗੇ ਕਿ ਕਿਸਾਨ ਅੰਦੋਲਨ ਚ ਅੱਗੇ ਕੀ ਹੋਏਗਾ। ਬਨੇ ਰਹੋ ਵੱਡੀ ਖਬਰ।